ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਵਿਖਾਉਣ ਲੱਗੇ ਹਾਂ ਜੀ ਲਸਣ। ਆਹ ਆਪਾਂ ਲਸਣ ਲਾਉਣ ਲੱਗੇ ਹਾਂ। ਲਸਣ ਇਹ ਆਪਣਾ ਘਰ ਦਾ ਹੀ ਆ ਜੀ। ਇਹ ਘਰ ਦਾ ਲਸਣ ਪਰ ਲਾਇਆ ਸੀਗਾ, ਘੇਰਿਆ। ਆਹ ਵੇਖੋ, ਆਹ ਪਿਆ ਲਸਣ ਸਾਰਾ ਇਹ ਘੇਰਿਆ ਆਪਾਂ। ਤੇ ਹੁਣ ਆ ਜਾਓ, ਆਪਾਂ ਤੁਹਾਨੂੰ ਵਿਖਾਉਣੇ ਆ। ਆਹ ਆਪਾਂ ਇੱਥੇ ਬੀਜਤੀ ਸਰ੍ਹੋਂ, ਇਹ ਗੋਭੀ ਸਰ੍ਹੋਂ ਆ ਜੀ ਸਾਗ ਵਾਸਤੇ। ਤੇ ਆਹ ਆਪਾਂ ਇੱਥੇ ਲਸਣ ਵਾਸਤੇ, ਆਹ ਲਸਣ ਵਾਸਤੇ ਜਗ੍ਹਾ ਬਣਾਈ ਆ। ਆਹ ਲਸਣ ਦੀ ਜਗ੍ਹਾ ਸਾਰੀ। ਆਹ ਆਪਾਂ ਲੱਗੇ ਆ ਜੀ ਲਸਣ ਲਾਉਣ। ਆਹ ਲਓ ਜੀ, ਆਪਾਂ ਲਾਉਣੇ ਆ ਲਸਣ। ਘਰ ਦੀ ਖੇਤੀ ਆ, ਬਹੁਤ ਵਧੀਆ। ਤੇ ਲਸਣ ਬਸ ਆਪਾਂ ਲਾ ਦੇਣਾ ਹੁਣ ਘਰ ਦਾ, ਆਪਦੇ ਲਸਣ ਹੋ ਜਾਂਦਾ। ਇਹ ਵੀ ਜੀ ਸਾਡਾ ਪਰ ਦਾ ਘਰ ਦਾ ਹੀ ਲਾਇਆ ਹੋਇਆ ਲਸਣ। ਤੇ ਆਪਾਂ ਬੀਜਤਾ ਲਸਣ ਇਹ ਹੁਣ ਅੱਜ। ਹੁਣ ਟਾਈਮ ਆ ਗਿਆ ਸੀ ਲਸਣ ਦਾ, ਤੇ ਆਪਾਂ ਕਿਹਾ ਵੀ ਚੱਲ ਲਸਣ ਲਾਈਏ ਹੁਣ। ਇਹ ਬਸ ਵੀ ਆਪਣੀਆਂ ਕੋਲੇ ਟੂਟੀ ਲੱਗੀ ਆ, ਟੂਟੀ ਦਾ ਨਹਿਰ ਦਾ ਪਾਣੀ ਆਉਂਦਾ ਵਧੀਆ, ਤੇ ਲਸਣ ਬਹੁਤ ਵਧੀਆ ਹੁੰਦਾ। ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਾਂ ਆਪਦੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕਿ ਕੋਈ ਹਰੇਕ ਚੀਜ਼ ਘਰ ਦੀ ਬਣੇ। ਆਹ ਲੱਗ ਗਏ ਆਪਾਂ ਲਸਣ ਲਾਉਣ। ਤੇ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।